ਮੈਂ ਵੀਰ ਨੂੰ ਪਹਿਲਾਂ ਤਾਂ ਜਵਾਬ ਦੇਣਾ ਚਾਹੁੰਦਾ ਕਿ ਸਾਨੂੰ ਤੇਰੇ ਇਹ ਸਲਾਹ ਦੀ ਲੋੜ ਨਹੀਂ ਹੈ ਕਿ ਸਾਨੂੰ ਬਜਿੰਦਰ ਸਿੰਘ ਜੀ ਦੇ ਕੇਸ ਦੇ ਲਈ ਹਾਈ ਕੋਰਟ ਜਾਣਾ ਪਏਗਾ। ਸਾਡਾ ਸੰਵਿਧਾਨਿਕ ਅਧਿਕਾਰ ਆ, ਇਹ ਸਾਨੂੰ ਪਤਾ। ਤੇ ਜਿਹੜੀ ਤੂੰ ਦੂਜੀ ਗੱਲ ਕਰ ਰਿਹਾ ਨਾ, ਸਿੱਖਾਂ ਤੇ ਕ੍ਰਿਸਚਨਾਂ ਦੀ ਇੱਕ ਲੜਾਈ ਵਾਲਾ ਮਾਹੌਲ ਇਦਾਂ ਕਰ ਰਹੇ ਨੇ, ਤੂੰ ਕਰ ਰਿਹਾ ਇਦਾਂ ਦੇ ਕੰਮ, ਤੇਰੀਆਂ ਆਦਤਾਂ ਹੋਣਗੀਆਂ। ਸਿੱਖਾਂ ਦਾ ਤੇ ਈਸਾਈਆਂ ਦਾ, ਕ੍ਰਿਸਚਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਏ। ਇਹ ਤੇਰੇ ਵਰਗੇ ਨਹੀਂ ਇਹਨਾਂ ਨੂੰ ਤੋੜ ਸਕਦੇ। ਬੜੇ ਆਏ ਤੇ ਬੜੇ ਚਲ ਗਏ। ਕੋਈ ਵੀ ਸ਼ਬਦ ਮੇਰਾ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਆ। ਮੈਂ ਅਕਸਰ ਕਹਿੰਦਾ ਕਿ ਸਾਡੀ ਲੜਾਈ ਕਿਸੇ ਕੌਮ ਜਾਂ ਧਰਮ ਦੇ ਨਾਲ ਨਹੀਂ ਆ, ਸਾਡੀ ਲੜਾਈ ਆ ਜਿਹੜੇ ਸਾਡੇ ਧਰਮ ਦੇ ਬਾਰੇ ਗਲਤ ਬੋਲਦੇ ਨੇ। ਤੇ ਜਿਹੜਾ ਕੋਈ ਵੀ ਕਿਸੇ ਵੀ ਧਰਮ ਦੇ ਬਾਰੇ ਗਲਤ ਬੋਲਦਾ, ਉਹਨੂੰ ਮੈਂ ਕਿਸੇ ਧਰਮ ਦਾ ਮੰਨਦਾ ਹੀ ਨਹੀਂ, ਕਿਉਂਕਿ ਉਹ ਲੋਕ ਹੁੰਦੇ ਨੇ ਸਿਰਫ ਸਮਾਜ 'ਚ ਅੱਗ ਲਾਉਣ ਵਾਲੇ, ਉਹਨਾਂ ਦੀ ਕੋਈ ਧਾਰਮਿਕ ਆਸਥਾ ਨਹੀਂ ਹੁੰਦੀ। ਤੇ ਜਿਹੜੇ ਵੀਰਿਆ ਤੂੰ ਕਹਿਣ ਡਿਆ ਨਾ ਕਿ ਬੰਦੇ ਇਕੱਠੇ ਕਰ ਰਿਹਾ, 5000 ਬੰਦਿਆਂ ਦੇ ਨੰਬਰ ਮੰਗ ਰਿਹਾ, ਮੈਂ 50,000 ਬੰਦਿਆਂ ਦੇ ਮੰਗਣੇ ਆ, ਪੰਜ ਨਹੀਂ। ਮੈਨੂੰ ਉਮੀਦ ਆ ਕਿ ਮੈਂ ਇੱਕ ਦਿਨ ਆਵਾਂਗਾ, 50,000 ਲੋਕ ਨੰਬਰ ਭੇਜਣਗੇ। ਪਰ ਉਹ ਨੰਬਰ ਮੈਂ ਪ੍ਰੋਫਟ ਬਜਿੰਦਰ ਸਿੰਘ ਦੇ ਲਈ ਨਹੀਂ ਮੰਗ ਰਿਹਾ, ਮੈਂ ਤੇਰੀ ਨੌਲੇਜ ਲਈ ਦੱਸਦਾ। ਉਹ ਨੰਬਰ ਮੈਂ ਮੰਗ ਰਿਹਾ, ਮੈਂ ਵੀਡੀਓ ਤੈਨੂੰ ਵਿਖਾਉਣ ਲੱਗਾ ਕਿੰਨਾਂ ਦੇ ਲਈ। ਪ੍ਰੋਫਟ ਜੀ ਦਾ ਕੇਸ ਤੇ ਅਦਾਲਤ 'ਤੇ ਆ, ਉਹਦੇ ਜੋ ਫੈਸਲਾ ਕਰਨਾ ਕੋਰਟ ਨੇ ਕਰਨਾ, ਠੀਕ ਆ। ਸੈਸ਼ਨ ਕੋਰਟ 'ਚ ਉਹਨਾਂ ਨੂੰ ਸਜ਼ਾ ਹੋ ਗਈ ਆ, ਹਾਈ ਕੋਰਟ 'ਚੋਂ ਅਪੀਲ ਲਾਉਣਗੇ, ਜੋ ਫੈਸਲਾ ਕੋਰਟ ਨੇ ਕਰਨਾ। ਪਹਿਲੇ ਕੁਝ ਤੱਥ ਰਹਿ ਗਏ ਹੋਣਗੇ, ਹੁਣ ਕੋਰਟ 'ਚ ਤੱਥ ਹੋਰ ਪੇਸ਼ ਕੀਤੀ ਜਾਣਗੇ ਤੇ ਕੁਝ ਨਾ ਕੁਝ ਜਿਹੜਾ ਵਾ ਉਹ ਉਹਨਾਂ ਦਾ ਰਿਜ਼ਲਟ ਜ਼ਰੂਰ ਨਿਕਲੇਗਾ, ਉਹ ਸਾਨੂੰ ਪਤਾ। ਅਸੀਂ ਉਹਦੇ ਲਈ ਸੜਕਾਂ ਤੇ ਨਹੀਂ ਹੋ ਰਹੇ, ਉਹਦੇ ਲਈ ਧਰਨੇ ਨਹੀਂ ਲਾ ਰਹੇ, ਨਾ ਸਾਨੂੰ ਜ਼ਰੂਰਤ ਆ। ਅਸੀਂ ਬੜੇ ਹੀ ਸੁਲਝੀ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਆ। ਸਾਨੂੰ ਬਹੁਤ ਪ੍ਰਭੂ ਯਿਸੂ ਨੇ ਅਕਲ ਦਿੱਤੀ ਆ ਕਿ ਕਿਹੜੇ ਮਸਲੇ ਨੂੰ ਆਪਾਂ ਕਿੱਦਾਂ ਹੱਲ ਕਰਨਾ। ਜਿਹੜੇ ਮੈਂ ਬੰਦੇ ਇਕੱਠੇ ਕਰ ਰਿਹਾ ਨਾ, ਮੈਂ ਤੇਰੀ ਜਾਣਕਾਰੀ ਲਈ ਦੱਸਾਂ ਮੈਂ ਕਿਉਂ ਕਰ ਰਿਹਾ, ਸੁਣ ਕਿੰਨਾਂ ਲਈ ਮੈਂ ਕਰ ਰਿਹਾ ਆ। ਜਿਹੜੇ ਸਾਡੀ ਕਮਿਊਨਿਟੀ ਦੇ ਖਿਲਾਫ, ਸਾਡੇ ਪ੍ਰਭੂ ਯਿਸੂ ਮਸੀਹ ਦੇ ਖਿਲਾਫ ਗਲਤ ਪ੍ਰਚਾਰ ਤੇ ਗਲਤ ਵੀਡੀਓ ਬਣਾਉਣ ਡੇ ਨੇ, ਇਹ ਉਹਨਾਂ ਪਤੰਦਰਾਂ ਦੇ ਲਈ ਆ। ਆ ਮੇਰਾ ਵੀਰ ਨਾ, ਇਹਨੂੰ ਸੁਣ ਲਈ ਚੱਜ ਨਾਲ।
ਇਹਦੀ ਪਾਣੀ ਦੀ ਔਕਾਤ ਨਹੀਂ ਸੀ। ਯਿਸੂ ਨੇ ਸਾਨੂੰ ਆਲ ਸੀਜ਼ਨ ਦੀ ਬੋਤਲ ਬਲੈਸ ਕੀਤੀ। ਬੋਲ ਹਾਲੇਲੂਇਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕੋਲੇ ਅੱਜ ਇੰਨੇ ਦੇਰ ਬਾਅਦ ਬੋਤਲ ਆਈ।
ਅੱਜ ਠੇਕੇ ਟੁੱਟੇ ਆ ਭਾਜੀ, ਅੱਜ ਅਸੀਂ ਆਲ ਸੀਜ਼ਨ ਪੀਵਾਂਗੇ। ਰੋਜ਼ ਪੀਂਦੇ ਸੀ ਅਸੀਂ ਖਾਸਾ।
ਅੱਛਾ ਜੀ, ਠੀਕ ਹੈ ਜੀ।
ਅੱਜ ਵੈਸੇ ਤਾਂ ਇੱਕ ਹੀ ਲਿੱਤੀ ਹੈ।
ਆਲ ਸੀਜ਼ਨ ਆਹ ਬ੍ਰਾਂਡ ਹੈ ਜੀ, ਬ੍ਰਾਂਡ ਹੈ ਨਾ।
ਜਿੱਦਾਂ ਜਿੱਦਾਂ ਪੈਸੇ ਵਧੀ ਜੂਗੇ, ਕੰਮ ਵਧੀ ਜੂਗਾ। ਅੱਜ ਹੁਣੀ ਇੱਕ ਲਿੱਤੀ ਹੈ, ਬਾਅਦ ਚ ਹੌਲੀ ਹੌਲੀ ਹੋਰ ਲੈ ਲਾਂਗੇ, ਹੌਲੀ ਹੌਲੀ ਕੰਮ ਵਧੂਗਾ।
ਫਿਰ ਤਿੰਨ ਲੈ ਲਾਂਗੇ।
ਅੱਜ 31 ਮਾਰਚ ਮਨਾਵਾਂਗੇ।
ਅਜੇ ਤਾਂ ਇਕੱਲੇ ਯਿਸੂ ਦੀ ਕਿਰਪਾ ਹੈ।
ਹਾਲੇ ਯਿਸੂ ਦੀ ਕਿਰਪਾ ਹੈ। ਉਸ ਤੋਂ ਬਾਅਦ ਅਸੀਂ ਜਾਵਾਂਗੇ, ਸੰਗਤ ਨੂੰ ਨਾਲ ਜੋੜਾਂਗੇ, ਫਿਰ ਹੋ ਸਕਦਾ ਅਸੀਂ ਪੂਰੀ ਪੇਟੀ ਲੈ ਲਈਏ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹੁਣ ਤੂੰ ਮੈਨੂੰ ਦੱਸ ਵੀ ਆ ਜਿਹੜੇ ਇਦਾਂ ਦੇ ਕੁੱਤੇ ਭੌਂਕਣ ਡੇ ਨੇ, ਇਹਨਾਂ ਨੂੰ ਅਸੀਂ ਸਮਾਜ 'ਚ ਖੁੱਲੇ ਛੱਡ ਦਈਏ ਵੀ ਕਿਸੇ ਦੀ ਲੱਤ ਵੱਢ ਖਾਣ? ਅਸੀਂ ਇਹਨਾਂ ਨੂੰ ਸੰਗਲ ਪਾਉਣਾ, ਇਹਨਾਂ ਨੂੰ ਨੱਥ ਪਾਉਣੀ ਆ। ਇਹਨਾਂ ਤੇ ਮੈਂ ਪਰਚਾ ਦਰਜ ਕਰਾਉਣ ਦੇ ਲਈ ਆਪਣੇ ਲੋਕਾਂ ਨੂੰ ਕਹਿ ਰਿਹਾ, ਜਾਗੋ। ਇਹੋ ਜਿਹੀਆਂ ਹੋਰ ਕਈ ਵੀਡੀਓਜ਼ ਨੇ, ਜੇ ਮੈਂ ਵਿਖਾਵਾਂ ਤੇ ਸਾਰਾ ਸਮਾਂ ਉਹਦੇ 'ਚ ਹੀ ਲੰਘ ਜਾਣਾ। ਮੈਂ ਉਹਦੇ ਲਈ ਸਮਾਜ ਨੂੰ ਆਪਣੇ ਨੂੰ ਇਕੱਠਾ ਕਰ ਰਿਹਾ ਵਾਂ। ਗਲਤ ਫਹਿਮੀ, ਗਲਤ ਪ੍ਰਚਾਰ ਨਾ ਕਰ ਪ੍ਰੈਸ ਕਾਨਫਰੰਸਾਂ ਕਰ ਕਰਕੇ, ਠੀਕ ਆ? ਸਾਨੂੰ ਤੇਰੇ ਨਾਲੋਂ ਵੱਧ ਅਕਲ ਆ, ਆਪਾਂ ਕਿੱਦਾਂ ਚੱਲਣਾ। ਪਰ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਜੋ ਪ੍ਰੋਟੈਸਟ ਕਰਨਾ ਕਾਨੂੰਨੀ ਮਰਿਆਦਾ 'ਚ ਕਰਨਾ, ਔਰ ਇਹਦੀ ਤਰੀਕ ਰੱਖਤੀ ਆ। ਮੈਂ ਸਾਰੇ ਭਰਾਵਾ ਮੈਨੂੰ ਪੁੱਛਦੇ ਰਹੇ ਨੇ ਕਿ ਭਾਜੀ ਤਰੀਕ ਕਿੰਨੀ ਆ, ਤੁਸੀਂ ਦੱਸੋ। ਦਿਨ ਸ਼ਨੀਵਾਰ 19/4/2025, 19 ਤਰੀਕ ਦਿਨ ਸ਼ਨੀਵਾਰ 2025 ਨੂੰ ਸਾਰੇ ਭਰਾ ਜਿੰਨੇ ਨੰਬਰ ਛੱਡੇ ਨੇ ਸਾਰਿਆਂ ਨੂੰ ਫੋਨ ਵੀ ਜਾਣਗੇ, ਜੇ ਨਹੀਂ ਵੀ ਜਾਂਦੇ ਤੇ ਆਪਣੀ ਕੌਮ ਦੀ ਅਣਖ ਸਮਝਦੇ ਹੋਏ ਆਪਣੀ ਕੌਮ ਦੀ ਖਾਤਰ ਆਹ ਬੰਦਿਆਂ ਤੇ ਪਰਚਾ ਕਰਾਉਣ ਲਈ ਜਿਹੜੇ ਸ਼ਰਾਬ ਦੀਆਂ ਬੋਤਲਾਂ ਫੜ ਕੇ ਇੰਨੀ ਗੱਲ ਕਹਿ ਰਹੇ ਨੇ ਕਿ ਯਿਸੂ ਦੀ ਕਿਰਪਾ ਨਾਲ ਸਾਨੂੰ ਸ਼ਰਾਬ ਮਿਲੀ ਆ, ਯਿਸੂ ਨੇ ਸ਼ਰਾਬ ਨਾਲ ਬਲੈਸ ਕੀਤਾ, ਇਹਨਾਂ ਨੂੰ ਨੱਥ ਪਾਉਣੀ ਏ, ਇਹਨਾਂ ਦੇ ਪਰਚੇ ਦਰਜ ਕਰਾਉਣੇ ਆ। ਇਹਦੇ ਲਈ ਤੁਸੀਂ ਸਭਨਾਂ ਨੇ ਸ਼ਨੀਵਾਰ ਬਟਾਲਾ ਪਹੁੰਚਣਾ, ਫੁਹਾਰਾ ਚੌਂਕ ਦੇ ਵਿੱਚ, ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਪਾਰਕ ਆ, ਉੱਥੇ ਸਭਨਾਂ ਨੇ ਆਉਣਾ ਏ। ਅਸੀਂ ਇਹ ਬੰਦਿਆਂ ਤੇ ਪਰਚੇ ਦਰਜ ਕਰਾਉਣੇ ਨੇ ਜਿਹੜੇ ਸ਼ਰਾਬ ਦੀਆਂ ਬੋਤਲਾਂ ਫੜ ਕੇ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਮਾੜਾ ਬੋਲ ਰਹੇ ਨੇ। ਸਾਡੀ ਲੜਾਈ ਉਹਨਾਂ ਲਈ ਆ, ਸਾਡਾ ਧਰਨਾ ਉਹਨਾਂ ਲਈ ਆ, ਸਾਡਾ ਪ੍ਰੋਫਟ ਦੇ ਲਈ ਨਹੀਂ ਆ। ਪ੍ਰੋਫਟ ਦੇ ਨਾਲ ਕਾਨੂੰਨੀ ਲੜਾਈ ਲੜਾਂਗੇ ਜਿਹੜੀ ਲੜਨੀ ਏ। ਸਾਰੇ ਹੀ ਮੇਰੇ ਭਰਾ ਤੁਸੀਂ ਜ਼ਰੂਰ ਪਹੁੰਚਣਾ, ਜਿੱਦਾਂ ਮੈਨੂੰ ਪਹਿਲੇ ਹੰਗਾਰਾ ਦਿੱਤਾ ਇਦਾਂ ਹੀ ਦਿਓ। ਸ਼ੇਅਰ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਕਰ ਦਿਓ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਪਿਛਲੇ ਸਮੇਂ 'ਚ ਮੈਂ ਰਵੀਨਾ ਟੰਡਨ ਤੇ ਪਰਚਾ ਦਰਜ ਕਰਾਇਆ, ਭਾਰਤੀ ਸਿੰਘ ਤੇ ਕਰਾਇਆ, ਪਰ ਉਹਦਾ ਕੋਈ ਵੀ ਰਿਜ਼ਲਟ ਨਹੀਂ ਆਇਆ। ਭਰਾਵੋ ਹੁਣ ਨਾ ਮੈਂ ਦੋ ਚਾਰ ਵੀਰਾਂ ਨਾਲ ਸਲਾਹ ਕੀਤੀ ਸੀ, ਅਕਸਰ ਆਪਾਂ ਜਦੋਂ ਕੋਈ ਲੜਾਈ ਸ਼ੁਰੂ ਕਰਦੇ ਆ ਨਾ, ਤੇ ਇਹ ਕੰਮਾਂ ਦੇ ਵਿੱਚ ਅਸੀਂ ਫਾਈਨੈਂਸ਼ਲੀ ਬਹੁਤ ਮਾਰ ਖਾ ਜਾਂਦੇ ਆ। ਅੰਤ ਕਿਤੇ ਨਾ ਕਿਤੇ ਜਾ ਕੇ ਪੈਸੇ ਦੀ ਜ਼ਰੂਰਤ ਪੈਂਦੀ ਆ। ਜਦੋਂ ਅੰਜਲੀ ਕੇਸ ਹੋਇਆ ਗੁਰਦਾਸਪੁਰ ਦੇ ਵਿੱਚ, ਸਾਡੇ ਐਡਵੋਕੇਟ ਕਮਲ ਖੋਖਰ ਜੀ, ਪਾਲ ਸੰਧੂ ਜੀ, ਜਿੰਨੇ ਸਾਡੇ ਕ੍ਰਿਸਚਨ ਵਕੀਲ ਸੀ, ਇਹਨਾਂ ਨੇ ਫ੍ਰੀ 'ਚ ਕੇਸ ਲੜਿਆ ਤੇ ਉਹ ਬੰਦੇ ਨੂੰ ਸਜ਼ਾ ਦਵਾਈ ਅੰਜਲੀ ਕੇਸ ਦੇ ਵਿੱਚ, ਜਿਹੜਾ ਰੇਪ ਕੇਸ ਹੋਇਆ ਸੀਗਾ। ਸੋ ਇੱਥੋਂ ਤੱਕ ਤੇ ਸਾਡੇ ਵਕੀਲ ਕਰ ਸਕਦੇ ਨੇ, ਪਰ ਜਦੋਂ ਮਸਲਾ ਕਿਤੇ ਹਾਈ ਕੋਰਟ 'ਤੇ ਜਾਂਦਾ ਜਾਂ ਫਿਰ ਸਾਨੂੰ ਹੋਰ ਕੁਝ ਕਰਨਾ ਪੈਂਦਾ, ਉੱਥੇ ਫਾਈਨੈਂਸ਼ਲੀ ਅਸੀਂ ਬਹੁਤ ਜ਼ਿਆਦਾ ਮਾਰ ਖਾ ਜਾਂਦੇ ਆ। ਪਰ ਮੈਂ ਹੁਣ ਜਿਹੜੀ ਲੜਾਈ ਆ ਸ਼ੁਰੂ ਕਰਨੀ ਆ, ਜੇ ਮੈਂ ਪਰਚੇ ਦਰਜ ਕਰਾਉਣੇ ਆ ਨਾ, ਤੇ ਮੈਂ ਇਹਨਾਂ ਨੂੰ ਜੇਲ੍ਹ ਦੇ ਅੰਦਰ ਤੱਕ ਭੇਜਣਾ ਵਾ, ਪੂਰੀ ਲੜਾਈ ਲੜਨੀ ਆ। ਔਰ ਮੈਨੂੰ ਇਸ ਦੇ ਲਈ ਤੁਹਾਡੀ ਹੈਲਪ ਦੀ ਲੋੜ ਆ, ਤੁਹਾਡੇ ਕੰਟਰੀਬਿਊਸ਼ਨ ਦੀ ਲੋੜ ਆ। ਮੈਂ ਇਕੱਲਾ ਜਿੰਨੇ ਜੋਗਾ ਹੈਗਾ ਉਹ ਤਾਂ ਮੈਂ ਕਰ ਹੀ ਰਿਹਾ, ਪਰ ਜੇ ਮੇਰੇ ਭਰਾ ਵੀ ਤੁਸੀਂ ਵੀ ਨਾਲ ਆ ਜਾਓਗੇ ਤੇ ਆਪਾਂ ਡਟ ਕੇ ਇਹਨਾਂ ਅਨਸਰਾਂ ਨੂੰ ਠੰਡ ਪਾ ਲਾਂਗੇ। ਤੁਸੀਂ ਜਿੰਨੀ ਹੈਲਪ ਕਰ ਸਕਦੇ ਹੋ, ਇੱਕ ਇੱਕ ਰੁਪਈਏ ਦਾ ਹਿਸਾਬ ਜਿਹੜਾ ਨਾ ਤੁਹਾਨੂੰ ਦਿੱਤਾ ਜਾਏਗਾ ਕਿ ਪੈਸਾ ਕਿੱਥੇ ਲੱਗਾ, ਕਿੱਦਾਂ ਹੋਇਆ। ਕੋਈ ਪੈਸਾ ਮੇਰਾ ਘਰ ਪਹਿਲਾਂ ਵੀ ਚੱਲਦਾ ਤੇ ਹੁਣ ਵੀ ਚੱਲੀ ਜਾਣਾ, ਪਰ ਇਹ ਪੈਸਾ ਸਿਰਫ ਲੋਕਾਂ ਦੇ ਸਮਾਜ ਦੇ ਇਹੋ ਜਿਹੇ ਕੰਮਾਂ ਤੇ ਲੱਗੇਗਾ। ਤੁਸੀਂ ਸਾਡੀ ਮਦਦ ਕਰੋ ਤਾਂ ਜੋ ਮੈਂ ਕਿਤੇ ਜਾ ਕੇ ਮੈਨੂੰ ਕੋਈ ਕਮੀ ਨਾ ਹੋਏ ਕਿ ਮੈਂ ਚੁੱਪ ਕਰਕੇ ਘਰ 'ਚ ਬਹਿ ਜਾ। ਮੈਂ ਤੁਹਾਨੂੰ ਆਪਣਾ ਬਾਰਕੋਡ ਸਾਂਝਾ ਕਰ ਰਿਹਾ ਪੰਜਾਬ ਕ੍ਰਿਸਚਨ ਫੈਡਰੇਸ਼ਨ ਦੇ ਨਾਂ ਦਾ। ਜਿੰਨੀ ਹੈਲਪ ਤੁਸੀਂ ਕਰ ਸਕਦੇ ਹੋ, 100, 200, 500, 1000, ਜਿੰਨੀ ਤੁਹਾਡੀ ਜੇਬ ਅਲਾਉ ਕਰਦੀ ਆ। ਵੇਖੋ, ਕਮਿਊਨਿਟੀ ਦੀ ਲੜਾਈ ਲੜਨੀ ਆ ਔਰ ਮੈਂ ਵੇਵ ਪੂਰੇ ਪੰਜਾਬ 'ਚ ਲੈ ਕੇ ਜਾਣੀ ਆ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਤਹੱਈਆ ਕਰ ਲਿਆ ਕਿ ਹੁਣ ਮੈਂ ਲੜਾਈਆਂ ਲੜਨੀਆਂ, ਤੇ ਤੁਸੀਂ, ਮੈਂ ਬਾਰਕੋਡ ਸਾਂਝਾ ਕਰ ਰਿਹਾ, ਜੇ ਕਿਸੇ ਨੂੰ ਇਤਰਾਜ਼ ਹੋਏ, ਕਿਸੇ ਨੇ ਇਲਜ਼ਾਮ ਲਾਉਣਾ ਪੈਸਿਆਂ ਦਾ, ਉਹ ਬਿਲਕੁਲ ਕੋਈ ਪੈਸਾ ਨਾ ਵੀਰਿਓ ਪਾਏ, ਪੈਸੇ ਉਹ ਪਾਇਓ ਜਿਨ੍ਹਾਂ ਨੂੰ ਵਾਕਈ ਲੱਗਦਾ ਕਿ ਮੈਂ ਕਮਿਊਨਿਟੀ ਦੀ ਗੱਲ ਕਰਨ ਦੇ ਲਈ, ਕੌਮ ਦੇ ਲਈ ਲੜਾਂਗਾ। ਮੈਂ ਇੱਕ ਗੱਲ ਤੁਹਾਨੂੰ ਪਹਿਲਾਂ ਕਹਿਤੀ, ਇੱਕ ਇੱਕ ਚੀਜ਼ ਦਾ ਤੁਹਾਨੂੰ ਹਿਸਾਬ ਦਵਾਂਗਾ ਮੈਂ, ਇੱਕ ਇੱਕ ਚੀਜ਼ ਦਾ। ਔਰ ਤੁਸੀਂ ਬਾਰਕੋਡ ਤੇ ਜਿੰਨੀ ਹੈਲਪ ਕਰ ਸਕਦੇ ਕਰੋ ਤਾਂ ਜੋ ਮੈਂ ਲੜਾਈ ਸ਼ੁਰੂ ਕਰਾਂ। ਇਹ ਪ੍ਰੋਟੈਸਟ ਵੀ ਜੇ ਬਹੁਤ ਵੱਡਾ ਹੁੰਦਾ, ਲੋਕਾਂ ਦੇ ਖਾਣ ਦਾ, ਪੀਣ ਦਾ, ਬਹਿਣ ਦਾ ਅਰੇਂਜ ਸਾਰੇ ਮੈਂ ਕਰਾਂ, ਠੀਕ ਹੈ। ਮੈਨੂੰ ਵੀਰਾਂ ਨੇ ਸਲਾਹ ਦਿੱਤੀ, ਕਈਆਂ ਨੇ, ਬਹੁਤ ਸਾਰੇ ਮੈਨੂੰ ਬਾਹਰੋਂ ਵੀ ਕਾਲਾਂ ਆਈਆਂ ਕਿ ਭਾਜੀ ਤੁਸੀਂ ਫਾਈਨੈਂਸ਼ਲੀ ਵੀ ਲੋਕਾਂ ਦੇ ਕੋਲੋਂ, ਲੋਕਾਂ ਨੂੰ ਇਹਦੇ ਲਈ ਉਤਸ਼ਾਹਤ ਕਰੋ। ਵੇਖੋ, ਸਾਡੇ ਬਾਲ ਠਾਕਰੇ ਜੀ ਹੋਏ ਨੇ ਸ਼ਿਵ ਸੈਨਾ ਤੋਂ, ਠੀਕ ਹੈ, ਬੰਬੇ ਦੇ ਵਿੱਚ ਉਹਨਾਂ ਦੀ ਸਰਕਾਰ ਆ, ਸ਼ਿਵ ਸੈਨਾ ਦਾ ਪੂਰਾ ਸਿੱਕਾ ਚੱਲਦਾ। ਮੈਂ ਚੀਜ਼ ਨੂੰ ਪੱਕਾ ਤਾਂ ਨਹੀਂ ਕਹਿੰਦਾ, ਬਟ ਮੈਂ ਸੁਣਿਆ ਕਿ ਉਹ ਇੱਕ ਦੁਕਾਨ ਤੋਂ ਸਿਰਫ 1 ਰੁਪਈਏ ਦੀ ਉਦੋਂ ਕੰਟਰੀਬਿਊਸ਼ਨ ਲੈਂਦੇ ਸੀਗੇ, ਜਿਹੜੇ ਸਮੇਂ 'ਚ ਉਹਨਾਂ ਨੇ ਸ਼ਿਵ ਸੈਨਾ ਨੂੰ ਖੜੇ ਕੀਤਾ, ਤੇ ਜਦੋਂ ਸ਼ਿਵ ਸੈਨਾ ਖੜੀ ਹੋਈ, ਲੋਕਾਂ ਲਈ 1 ਰੁਪਈਆ ਕੁਛ ਵੀ ਨਹੀਂ ਸੀ ਦੇਣਾ, ਔਰ ਉਹ ਬਹੁਤ ਵੱਡੀ ਤਦਾਦ ਜੋ ਉਹਨਾਂ ਨੂੰ ਫੰਡਿੰਗ ਹੋਈ। ਔਰ ਉਹਦਾ ਰਿਜ਼ਲਟ ਕੀ ਆ ਕਿ ਅੱਜ ਉਹ ਪਾਵਰ ਦੇ ਵਿੱਚ ਬੈਠੇ ਨੇ, ਅੱਜ ਉਹ ਮਹਾਰਾਸ਼ਟਰ ਦੀ ਬੰਬੇ ਦੀ ਸਰਕਾਰ ਚਲਾ ਰਹੇ ਨੇ। ਸਾਡੇ ਤੇ ਜੇ ਪਰਚੇ ਹੋ ਜਾਂਦੇ ਨੇ, ਜਿੱਦਾਂ ਹੁਣ ਵੀ ਹੋ ਗਏ ਨੇ ਝੱਟ, ਤੇ ਜੇ ਸਾਡੇ ਵੱਲੋਂ ਕੋਈ ਕਾਰਵਾਈ ਹੋਏ ਤੇ ਪਰਚੇ ਨਹੀਂ ਹੁੰਦੇ, ਤੇ ਉਹਦਾ ਵੀ ਕਾਰਨ ਭਰਾਵੋ ਇਹੋ ਹੀ ਆ ਕਿ ਅਸੀਂ ਰਾਜ ਭਾਗ 'ਚ ਨਹੀਂ ਬੈਠੇ, ਨਾ ਸਾਡੀ ਅਫਸਰਸ਼ਾਹੀ ਆ, ਨਾ ਅਸੀਂ ਸਰਕਾਰੇ ਦਰਬਾਰੇ ਆ, ਨਾ ਅਸੀਂ ਅੱਜ ਤੱਕ ਕੋਈ MLA ਬਣਾ ਪਾਏ ਆ। ਐਡੀ ਵੱਡੀ ਗਿਣਤੀ ਤੇ ਅਸੀਂ ਆਪਣੀ ਦੱਸਦੇ ਆ, ਅੱਜ ਹਰ ਕਮਿਊਨਿਟੀ ਦਾ ਇੱਕ MLA ਆ, ਪਰ ਅਸੀਂ ਅੱਜ ਤੱਕ ਆਪਣਾ ਇੱਕ MLA ਵੀ ਨਹੀਂ ਬਣਾ ਪਾਏ, ਕਿਉਂਕਿ ਆਪਾਂ ਕਦੀ ਇੱਕ ਸਟੇਜ ਤੇ ਇਕੱਠੇ ਨਹੀਂ ਹੋਏ। ਸੋ ਇਹਦੇ ਲਈ, ਇਹ ਲੜਾਈ ਦੇ ਲਈ ਮੈਂ ਤੁਹਾਨੂੰ ਆਪਣਾ ਬਾਰਕੋਡ ਸ਼ੇਅਰ ਕਰ ਰਿਹਾ, ਮੇਰੇ ਭਰਾ ਜ਼ਰੂਰ ਹੈਲਪ ਕਰਿਓ, ਮੇਰੀ ਤੁਹਾਨੂੰ ਬੇਨਤੀ ਏ। ਸਿਰਫ ਮੈਂ ਇਹ ਮੰਗ ਤਾਂ ਰੱਖੀ ਆ ਕਿ ਮੈਂ ਇਹ ਜਿਹੜੀ ਲੜਾਈ ਸ਼ੁਰੂ ਕਰਨੀ ਹੈ, ਹੁਣ ਮੈਂ ਬਹਿਣਾ ਨਹੀਂ ਹੈ ਲੜਾਈ ਤੇ। ਮੈਂ ਇਦਾਂ ਦੇ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਬਿਲਕੁਲ ਤਤਪਰ ਤਿਆਰ ਰਹਿਣਾ। ਜਦੋਂ ਵੀ ਕਿਤੇ ਕੋਈ ਗੱਲ ਹੋਏ ਤੇ ਸਾਡੇ ਲੋਕ ਪੈਸੇ ਆਉਣਾ ਡਰਨ, ਕਿਸੇ ਦੇ ਉੱਤੇ ਲਾਉਣਾ ਪਏ, ਇੱਕ ਮਿੰਟ 'ਚ ਆਪਾਂ ਲਾਈਏ। ਸੋ ਮੈਂ ਆਪਣਾ ਪੰਜਾਬ ਕ੍ਰਿਸਚਨ ਫੈਡਰੇਸ਼ਨ ਦਾ ਬਾਰਕੋਡ ਵੀ ਤੁਹਾਡੇ ਨਾਲ ਸ਼ੇਅਰ ਕੀਤਾ। ਸਾਰੇ ਭਰਾ ਉਹਨੂੰ ਦੇਖ ਕੇ ਉਹਦੇ ਤੇ ਜਿੰਨਾ ਤੁਸੀਂ ਕਰ ਸਕਦੇ ਕਰਿਓ, ਔਰ ਧਰਨੇ ਦੇ ਲਈ ਤੁਸੀਂ ਤਿਆਰ ਰਹੋ। ਜਿਹੜੇ ਯਿਸੂ ਮਸੀਹ ਨੂੰ ਮਾੜਾ ਬੋਲੇ ਨੇ, ਹੋਰ ਵੀ ਵੀਡੀਓਜ਼ ਨੇ, ਸਾਰੀਆਂ ਅਸੀਂ ਪੈਨ ਡਰਾਈਵ 'ਚ ਪਾਵਾਂਗੇ ਔਰ ਇਹਨਾਂ ਸ਼ਰਾਰਤੀ ਬੰਦਿਆਂ ਤੇ ਅਸੀਂ ਪਰਚੇ ਦਰਜ ਕਰਾਵਾਂਗੇ, ਤਾਂ ਜੋ ਸਾਡਾ ਅਮਨ ਪਸੰਦ ਜੋ ਪੰਜਾਬ ਆ, ਜਿਹੜਾ ਇੱਕ ਗੁਲਦਸਤਾ ਏ, ਜਿਹਦੇ 'ਚ ਹਰ ਧਰਮ ਪਰੋਇਆ ਏ। ਬੇਸ਼ੱਕ ਕੁਝ ਸ਼ਰਾਰਤੀ ਅਨਸਰ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਨੇ, ਪਰ ਕੋਈ ਕਾਮਯਾਬ ਅੱਜ ਤੱਕ ਨਹੀਂ ਹੋਇਆ। ਔਰ ਰਹੀ ਗੱਲ ਪ੍ਰਭੂ ਯਿਸੂ ਮਸੀਹ ਦੇ ਪ੍ਰਚਾਰ ਦੀ, ਨਾ ਦੁਨੀਆ ਦੀ ਕੋਈ ਤਾਕਤ ਉਹਨੂੰ ਰੋਕ ਪਾਈ, ਨਾ ਕਿਸੇ ਕੋਲੋਂ ਰੁਕਣਾ। ਠੀਕ ਹੈ ਜੀ, ਇਹ ਚੱਲਦਾ ਹੀ ਰਹਿਣਾ ਵਾ। ਸਾਡੇ ਵਰਗੇ ਭਾਵੇਂ ਸ਼ਹੀਦ ਵੀ ਹੋ ਜਾਣ, ਇਹ ਤਦ ਵੀ ਚੱਲਦਾ ਰਹਿਣਾ ਵਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਸੋ ਤੁਸੀਂ ਸਾਰੇ ਮੇਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਮੈਂ ਉਸ ਬੰਦੇ ਨੂੰ ਜਵਾਬ ਦਿੱਤਾ ਜਿਹੜਾ ਗਲਤ ਟਰੈਕ ਤੇ ਸਾਡੇ ਇਸ ਧਰਨੇ ਨੂੰ ਲੈ ਕੇ ਜਾ ਰਿਹਾ। ਇਹ ਧਰਨਾ ਉਹ ਸ਼ਰਾਬ ਦੀਆਂ ਬੋਤਲਾਂ ਫੜ ਕੇ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਮਾੜਾ ਕਹਿ ਰਹੇ ਨੇ, ਉਹਨਾਂ ਦੇ ਲਈ ਆ। ਠੀਕ ਹੈ ਜੀ, ਮੇਰੀ ਮਦਦ ਕਰਨਾ, ਆਪਾਂ ਸਾਰੇ ਭਰਾ ਮਿਲ ਕੇ ਇੱਕ ਦੂਜੇ ਦੀ ਇਕਜੁੱਟ ਹੋ ਕੇ ਚੱਲਾਂਗੇ। ਕੱਲ ਨੌਜਵਾਨਾਂ ਨੇ ਤੇਲੀਆਂਵਾਲ ਦੇ ਵਿੱਚ ਇੱਕ ਮੀਟਿੰਗ ਬੁਲਾਈ ਬਟਾਲੇ ਹਲਕੇ 'ਚ, ਮੇਰੀ ਰੂਹ ਖੁਸ਼ ਹੋ ਗਈ। ਕਹਿੰਦੇ ਭਾਜੀ ਸਾਡੀ ਅਣਖ ਜਾਗ ਗਈ ਆ। ਔਰ ਮੈਨੂੰ ਇੰਨੇ ਕਾਲ ਆਏ ਜਿਹੜੇ ਮੇਰੇ ਨਾਲ ਕਿਤੇ ਨਾ ਕਿਤੇ ਨਾਰਾਜ਼ ਸੀਗੇ ਜਾਂ ਮੈਨੂੰ ਕਿਸੇ ਨਾ ਕਿਸੇ ਗੱਲ ਤੋਂ ਨਹੀਂ ਚੰਗਾ ਸਮਝਦੇ ਸੀ, ਮੈਨੂੰ ਉਹਨਾਂ ਦੇ ਵੀ ਫੋਨ ਆਏ ਕਿ ਵੀਰੇ ਆਪਾਂ ਤੇਰੇ ਨਾਲ ਆ, ਕਿਉਂਕਿ ਤੂੰ ਕੌਮ ਦੀ ਗੱਲ ਕਰਦਾ ਤੇ ਕਮਿਊਨਿਟੀ ਦੀ ਗੱਲ ਨੂੰ ਚੱਕਦਾ। ਸੋ ਮੇਰੇ ਭਰਾ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ।
ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਲੋਕਾਂ ਤੱਕ ਪਹੁੰਚੇ, ਤਾਂ ਜੋ ਸ਼ਨੀਵਾਰ ਦਾ ਜਿਹੜਾ ਸਾਡਾ ਪ੍ਰੋਟੈਸਟ ਆ, ਇੱਕ ਵੱਡੇ ਲੈਵਲ ਦਾ ਹੋ ਸਕੇ। ਬਹੁਤ ਵੱਡੀ ਗਿਣਤੀ 'ਚ ਸਾਰੇ ਤੁਸੀਂ ਆਓ, ਆਪਾਂ ਮਿਲ ਕੇ ਐਸਐਸਪੀ ਸਾਹਿਬ ਬਟਾਲਾ ਨੂੰ ਉੱਥੇ ਆਪਾਂ FIR ਦਰਜ ਕਰਵਾਵਾਂਗੇ, ਤਾਂ ਜੋ ਲੋਕਾਂ ਦੇ ਮੂੰਹ ਨੂੰ ਤਾਲਾ ਲੱਗ ਸਕੇ ਜਿਹੜੇ ਸਾਡੇ ਕੌਮ ਦੇ ਨੁਮਾਇੰਦਿਆਂ ਨੂੰ ਜਾਂ ਸਾਡੇ ਰਹਿਬਰਾਂ ਨੂੰ ਮਾੜਾ ਬੋਲ ਰਹੇ ਨੇ। ਸਭਨਾਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜੈ ਮਸੀਹ ਦੀ। ਬੇਨਤੀ ਆ, ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰਿਓ, ਕਿਉਂਕਿ ਆਵਾਜ਼ ਤੁਹਾਡੇ ਜਰੀਏ ਲੋਕਾਂ ਤੱਕ ਪਹੁੰਚਣੀ ਹੈ। ਧੰਨਵਾਦ।